155 ਬਾਈ ਜੀ, ਇਹ ਲੀਲੇ ਰੰਗ ਦਾਗਾ।
ਠੀਕ ਹੈ ਜੀ।
2000 ਮਾਡਲ ਆ, ਟਾਇਰ ਟਰੈਕਟਰ ਦੇ ਨਵੇਂ ਨੇ, ਮੂਹਰਲੇ ਅੱਧੇ ਨੇ ਬਾਈ ਜੀ।
ਠੀਕ ਹੈ ਜੀ।
2014 ਮਾਡਲ ਆ, ਸੰਗਰੂਰ ਲੰਬਰਾ, ਲੋਨ ਕਲੀਅਰ, ਕੈਸ਼ ਦੀ ਕਾਪੀ, ਨਵੇਂ ਟਾਇਰ ਨੇ MRF ਦੇ।
ਠੀਕ ਹੈ ਜੀ।
1997 ਮਾਡਲ ਆ ਬਾਈ ਜੀ, ਕਿਰਲੋਸਕਰ ਇੰਜਨ ਆ, ਟਾਇਰ ਚਾਰੇ ਨਵੇਂ ਆ JK ਦੇ। ਇਹ 2019 ਮਾਡਲ ਆ ਜੀ, ਟਾਇਰ ਨਾਲ ਦੇ 75 ਪੈਸੇ ਆ, ਪੰਜਾਬ ਲੰਬਰ ਆ।
ਹਾਂਜੀ। ਠੀਕ ਹੈ ਜੀ।
ਇਹ 1996 ਮਾਡਲ ਆ ਜੀ, 65 70 ਪੈਸੇ ਟਾਇਰ ਨੇ, ਮੰਗਰਲੇ ਪੋਲੋ ਆਏ, ਮੂਰਲੇ MRF ਆ ਜੀ।
ਠੀਕ ਹੈ ਜੀ। ਠੀਕ। ਲਓ ਵੀ ਮਿੱਤਰੋ, ਆਪਾਂ ਪੱਖੋਂ ਦੇ ਵਿੱਚ ਖੜੇ ਆ, ਸਾਬਰਾ ਟਰੈਕਟਰ ਸੇਲ ਪਰਚੇਜ, ਤੇ ਨਾਲ ਬਾਈ ਆਪਣੇ ਪੱਖੋਂ ਤੋਂ ਨਾਂ ਭੁੱਲ ਗਿਆ ਮੈਂ, ਨਛੱਤਰ ਨਛੱਤਰ ਸਿੰਘ ਬਾਈ, ਨਛੱਤਰ ਸਿੰਘ ਆਪਣੇ ਨਾਲ ਜੁੜੇ ਨੇ।
ਕੀ ਹਾਲ ਆ ਬਾਈ? ਨਛੱਤਰ ਸਿੰਘ।
ਬਾਈ ਕਿੰਨੇ ਕੁ ਟਰੈਕਟਰ ਨੇ ਨਛੱਤਰ?
ਟਰੈਕਟਰ ਆਪਣੇ ਕੋਲੇ ਹੁੰਦੇ ਆ ਜੀ 10 12 15 ਟਰੈਕਟਰ ਵੀ ਹੋ ਜਾਂਦੇ ਨੇ, ਮੰਨ ਕੇ ਚਲੋ ਹਜੇ ਵੀ ਹੁਣ ਵੀ ਹੈਗੇ ਨੇਗੇ, ਮੰਨ ਕੇ ਚਲੋ 15 ਕੁ ਟਰੈਕਟਰ ਕੁਛ ਤਿਆਰ ਤੂਰ ਹੋ ਜਾਂਦੇ, ਕੁਛ ਘਰੇ ਖੜੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਕੰਡੀਸ਼ਨਾਂ ਦੇ ਕਿਵੇਂ ਹੁੰਦੇ?
ਕਿ ਜੀ ਠੀਕ ਹੈ ਜੀ, ਆਪਣੇ ਕੋਲ 1,60,000 ਤੋਂ ਸਟਾਰਟਿੰਗ ਅੱਜ 6 ਲੱਖ ਤੱਕ ਮਾਲ ਖੜਾ ਆਪਣੇ ਕੋਲੇ ਅੱਜ।
ਠੀਕ ਹੈ ਜੀ। 6 ਲੱਖ ਤੱਕ।
ਹਾਂ, ਕਾਪੀ ਕਾਗਜ਼ ਦੇ ਓਕੇ ਆ, ਸਾਰੇ ਪੰਜਾਬ ਨੰਬਰ ਆ, ਲੋਨ ਕਲੀਅਰ ਆ।
ਤੇ ਕਾਪੀ ਕਾਗਜ਼ਾਂ ਦੇ? ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਇਹ ਆਪਣੇ ਕੋਲ ਪੰਜਾਬ ਨੰਬਰ ਹੀ ਟਰੈਕਟਰ ਹੁੰਦਾ ਬਾਈ ਜੀ।
ਪੰਜਾਬ ਨੰਬਰ ਹੀ ਮਿਲਦਾ।
ਹਾਂ, ਪੰਜਾਬ ਹੀ ਹੁੰਦਾ ਗਾ।
ਠੀਕ ਹੈ ਜੀ। ਹੁਣ 855 ਤੋਂ ਸਟਾਰਟ ਕਰਦੇ ਹਾਂ ਬਾਈ, ਇਹਦੇ ਬਾਰੇ ਦੱਸੀ ਜਰਾ। PB 31।
855 ਬਾਈ ਜੀ, ਇਹ ਲੀਲੇ ਰੰਗ ਦਾਗਾ, 2000 ਮਾਡਲ ਆ, ਟਾਇਰ ਟਰੈਕਟਰ ਦੇ ਨਵੇਂ ਨੇ, ਮੂਹਰਲੇ ਅੱਧੇ ਨੇ, ਪੋਲੋ ਕੰਪਨੀ ਦੇ ਟਾਇਰ ਆ, ਕਿਰਲੋਸਕਰ ਇੰਜਣ ਆ, ਲੋਕਲ ਸਾਡੇ ਇੱਥੇ ਮਾਨਸਾ ਦਾ ਨੰਬਰ ਬਾਈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ
2,75,000 ਡਿਮਾਂਡ ਆ ਤੇ 2,55,000 ਦਾ ਟਰੈਕਟਰ ਦੇਣਾ ਜੀ।
ਹਾਂਜੀ। ਠੀਕ ਹੈ ਜੀ। ਬਾਹਰ ਪੰਪ ਵਾਲਾ?
ਸਾਰਾ ਰੀਜਨਲ ਆ, ਬਾਹਰ ਪੰਪ ਆ ਗਿਆ ਜੀ,
ਠੀਕ ਹੈ ਜੀ। ਇੰਜਨ ਗੇਅਰ ਦਾ ਵੀ ਉਨੀ ਤੱਕ?
ਜਮਾ ਜੀ, ਕੋਈ ਡਿੱਕਾ ਨਹੀਂ, ਵਾਹਣ ਬਾਹੋ 4 ਦਿਨ ਚੈੱਕ ਕਰੋ
ਠੀਕ ਹੈ ਜੀ। ਤੇ ਅੱਗੇ ਫੇਰ ਆ ਗਿਆ ਸੋਨਾਲੀਕਾ 60 ਦਾ RX, ਇਹਦੇ ਬਾਰੇ ਦੱਸ।
ਬਾਈ ਜੀ। 2014 ਮਾਡਲ ਆ, ਸੰਗਰੂਰ ਲੰਬਰਾ, ਲੋਨ ਕਲੀਅਰ, ਕੈਸ਼ ਦੀ ਕਾਪੀ, ਨਵੇਂ ਟਾਇਰ ਨੇ MRF ਦੇ, ਚਾਰੇ ਦੁਬਾਰੇ ਪਾਏ ਨੇ, ਠੀਕ ਹੈ ਨਾ?
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਸਾਰਾ ਟਰੈਕਟਰ ਰੀਜਨਲ ਆਗਾ, 2014 ਮਾਡਲ ਆ।
2014 ਮਾਡਲ।
ਹਾਂ, ਇੰਜਨ ਗੇਅਰ ਦਾ ਜੀ ਓਕੇ, ਬਾਹ ਕੇ ਚੈੱਕ ਕਰੋ, ਆਪਣਾ ਵਾਹਣ ਵਿਹਲਾ ਪਿਆ ਆਪਦਾ ਹੀ ਬਾਹੋ।
ਤੇ ਇੰਜਨ ਗੇਅਰ ਦਾ ਤਾਂ? ਠੀਕ ਹੈ ਜੀ। 2 ਘੰਟੇ ਬਾਹੋ, 4 ਬਾਹੋ।
ਮੈਂ ਕਿਹਾ ਸਾਰਾ ਦਿਨ ਬਾਹੋ ਬਾਈ ਜੀ।
ਠੀਕ ਹੈ। ਡਬਲ ਡਿਸਟ੍ਰੀਬਿਊਟਰ ਚ ਹੈ ਤੇ ਮਾਡਲ 14,
14 ਮਾਡਲ, ਸੋਨਾਲੀਕਾ 60,
ਰੇਟ?
ਰੇਟ ਦੇ ਦਾਂਗੇ 4,60,000 ਦਾ ਬਾਈ ਜੀ।
4,60,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਤੇ ਟਰੈਕਟਰ ਚੰਗਾ ਹੈ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
ਬੇਟ ਬੂਟ ਲੱਗਿਆ, ਸਾਰਾ ਸਮਾਨ ਨਾਲ ਦਾ ਦਿਖਾ ਦਿਓ, ਮਗਰ ਦੀ ਸਾਰਾ ਮਗਰ ਦਿਖਾ ਦਿਓ ਜੀ।
ਵੇਟ ਬੂਟ ਸਾਰੇ ਲੱਗੇ ਹੋਏ ਨੇ ਬਾਈ, ਆਹ ਦੇਖ ਸਕਦੇ ਹੋ, ਸਾਰਾ ਸਮਾਨ ਲੱਗਿਆ। ਬਾਈ ਕਹਿੰਦਾ ਦਿਖਾ ਦੇ ਵੇਟ ਬੂਟ, ਡੰਡਾ ਫੱਟੀ, ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਮੂਹਰੇ ਆ ਗਿਆ 855 ਲਾਲ ਪੱਲਿਆਂ ਵਾਲਾ।
1997 ਮਾਡਲ ਆ ਬਾਈ ਜੀ, ਕਿਰਲੋਸਕਰ ਇੰਜਨ ਆ, ਟਾਇਰ ਚਾਰੇ ਨਵੇਂ ਆ JK ਦੇ, ਪਹਿਲੇ ਮਾਲਕ ਦਾ, ਮੋਗਾ ਨੰਬਰ, ਇੰਜਨ ਗੇਅਰ ਦਾ ਓਕੇ, ਬਾਹ ਕੇ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
2,10,000 ਡਿਮਾਂਡ ਆ ਜੀ, 2 ਲੱਖ ਦਾ ਟਰੈਕਟਰ ਦੇਣਾ, 97 ਮਾਡਲ, ਸਾਰਾ ਰੀਜਨਲ ਆ ਜੀ।
ਸਾਰਾ ਰੇਨ ਵਾਲਾ
ਤੇ ਇਹਦੇ ਚੋਂ ਲੈਸ ਕਰ ਦਾਂਗੇ 10,000, 2 ਲੱਖ ਦਾ ਪੂਰੇ ਦਾ ਛੱਡ ਦਾਂਗੇ ਆਪਾਂ।
ਪੂਰੇ ਦਾ।
ਹਾਂ,
ਠੀਕ ਹੈ ਜੀ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਟਾਇਰ ਬਿਲਕੁਲ ਰੁਪਈਆ ਪਏ ਨੇ ਜਿਵੇਂ ਬਾਈ ਨੇ ਦੱਸਿਆ। ਇੰਜਨ ਗੇਅਰ ਦਾ ਵੀ ਓਕੇ ਆ ਤੇ ਸੋਹਣਾ ਟਰੈਕਟਰ ਹੈ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ।
ਮੂਹਰੇ ਸੋਨਾਲੀਕਾ ਆ ਗਿਆ 750 HDM।
ਸੋਨਾਲੀਕਾ ਜੀ, ਇਹ 2019 ਮਾਡਲ ਆ ਜੀ।
ਹਾਂਜੀ,
ਟਾਇਰ ਨਾਲ ਦੇ 75 ਪੈਸੇ ਆ, ਪੰਜਾਬ ਨੰਬਰ ਆ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕਿਵੇਂ ਰਹੂ?
ਜਮਾ ਇੰਜਨ ਗੇਅਰ ਦਾ ਓਕੇ ਆ ਜੀ। ਇਹ 5.5 ਲੱਖ ਰੇਟ ਆ ਇਹਦਾ।
5.5 ਲੱਖ ਡਿਮਾਂਡ ਹੈ ਬਾਈ, ਬਾਕੀ ਮੌਕੇ ਤੇ ਮਾਨ ਤਾਨ ਕੀਤਾ ਜਾਊ। ਟਰੈਕਟਰ ਚੈੱਕ ਕਰ ਸਕਦੇ ਹੋ, ਕੋਈ ਝਾੜਿਆ ਨਹੀਂ, ਪੂੰਝਿਆ ਨਹੀਂ ਬਾਈ, ਏਦਾਂ ਹੀ ਖੜਾ ਨਾ ਬਾਈ ਇਹ, ਕੋਈ ਹਜੇ ਤੇ ਕੀਤਾ ਨਹੀਂ।
ਹਾਂਜੀ ਹਾਂਜੀ ਹਾਂਜੀ। ਇਹ ਆਪਾਂ ਆਪਦੇ ਘਰੇ ਕੰਮ ਕੁੰਮ ਨੂੰ ਵਰਤੀ ਜਾਂਦੇ ਜੀ, ਵਾਹਣ ਬੂਹਣ ਵਾਹੀ ਜਾਂਦੇ ਇਹਦੇ ਨਾਲ।
ਠੀਕ ਹੈ ਜੀ,
ਪਹਿਲਾਂ ਤੂੜੀ ਤਾੜੀ ਢੋਈ, ਹੁਣ ਵਾਹਣ ਵਾਹੇਗਾ ਜੀ।
ਠੀਕ ਹੈ ਜੀ। ਜਿੱਦਾਂ ਹੈਗਾ ਉਦਾਂ ਹੀ ਲਿਬੜਿਆ ਖੜਾ ਹਜੇ, ਜਾਣੀ ਕਿ ਹਜੇ ਸਾਫ ਸਫਾਈਆ,
ਹਾਂਜੀ ਹਾਂਜੀ ਹਾਂਜੀ। ਹਜੇ ਕੰਮ ਰਹਿੰਦਾ ਜੀ, ਆ ਮੀਂਹ ਕਰਕੇ ਰੁਕ ਗਏ, ਵਾਹਣ ਵਾਹੁਣਾ ਸੀ।
ਹਾਂ, ਸਾਫ ਸਫਾਈਆ ਕਰਨ ਵਾਲਾ ਰਹਿੰਦਾ।
ਹਾਂਜੀ ਹਾਂਜੀ।
ਤੇ ਮੂਹਰੇ ਆ ਗਿਆ 855, ਇਹਦੇ ਬਾਰੇ ਦੱਸੀ ਬਾਈ।
ਇਹ 1996 ਮਾਡਲ ਆ ਜੀ।
ਠੀਕ ਹੈ ਜੀ,
65-70 ਪੈਸੇ ਟਾਇਰ ਨੇ, ਮਗਰਲੇ ਪੋਲੋ ਆਏ, ਮੂਹਰਲੇ MRF ਆ ਜੀ।
ਠੀਕ ਹੈ ਜੀ।
ਇਹ ਵੀ ਪਹਿਲੇ ਮਾਲਕ ਦਾ ਜੀ, 96 ਮਾਡਲ।
ਪਹਿਲੇ ਮਾਲਕ ਦਾ।
ਹਾਂ, ਇੰਜਨ ਗੇਅਰ ਦਾ ਓਕੇ ਆ, ਕਿਰਲੋਸਕਰ ਇੰਜਨ ਆ ਜੀ।
ਇੰਜਨ ਗੇਅਰ ਦਾ ਕਿਵੇਂ ਆ?
1,60,000 ਦਾ ਦੇ ਦਾਂਗੇ ਜੀ।
1,60,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ ਹਾਂਜੀ।
ਸਾਰਾ ਰੰਗ ਪੇਂਟ ਦਾ ਸਾਰਾ ਇਹਨੇ ਨਾ।
ਰੰਗ ਪੇਂਟ ਮਾੜਾ ਜਿਹਾ ਜੀ ਹੋਇਆ, ਮਾੜਾ ਮੋਟਾ ਬੰਪਰ ਬੁੰਪਰ ਜਿਹਾ ਕਰਾਇਆ ਜਾਂ ਨਾ ਮੰਤਰ ਕਿਤੇ ਜੀ, ਪੁਰਾਣਾ ਟਰੈਕਟਰ ਹੋ ਜਾਂਦਾ ਇਹਨਾਂ ਦਾ।
ਠੀਕ ਹੈ ਜੀ, ਠੀਕ ਹੈ ਜੀ।
ਟਰੈਕਟਰ ਆਪਣੇ ਕੋਲੇ ਹੋਰ ਵੀ ਖੜੇ ਹੁੰਦੇ ਨੇ ਜੀ।
ਹਾਂ,
ਇੱਕ ਆਪਣੀ ਇਹ ਬੇਨਤੀ ਆ, ਇੱਕ ਤਾਂ ਬਾਈ ਜੀ ਕੋਈ ਗੁੱਸਾ ਨਾ ਕਰੋ, 7 ਤੋਂ 7 ਫੋਨ ਲਾਇਆ ਕਰੋ ਆਪਾਂ ਨੂੰ ਦਿਨੇ ਦਿਨੇ, 7 ਤੋਂ ਬਾਅਦ ਸ਼ਾਮ ਨੂੰ ਫੋਨ ਨਾ ਲਾਇਆ ਕਰੋ, ਕਿਉਂ ਭਰਾ ਆਪਦੇ ਕਬੀਲਦਾਰੀ ਦੇ ਘਰੇ ਕੰਮ ਨੇ, ਆਪਦੇ ਘਰੇ ਪਰਿਵਾਰ 'ਚ ਬੈਠੇ ਹੁੰਦੇ ਆ, ਰੋਟੀ ਟੁੱਕ ਖਾਣਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ,
ਤੇ ਇਹੀ ਗੱਲ ਆ ਵੀ 7 ਤੋਂ 7 ਫੋਨ ਕਰਿਆ ਕਰੋ।
ਠੀਕ ਹੈ ਜੀ,
ਬਾਕੀ ਜਿਹੜੇ ਜਿੰਨੇ ਆਪਾਂ ਰੇਟ ਪਾਤੇ ਕੁੱਲ ਮਿਲਾ ਕੇ ਫਿਕਸ ਜਿਹੇ ਰੇਟ ਹੁੰਦੇ ਨੇ, ਕੋਈ ਬਾਹਲਾ ਵੱਡਾ ਫਰਕ ਨਹੀਂ ਹੁੰਦਾ, ਕੋਈ 5-10 ਹਜ਼ਾਰ ਦਾ ਫਰਕ ਹੁੰਦਾ।
ਠੀਕ ਹੈ ਜੀ,
ਵੀ ਉਹੀ ਬੰਦਾ ਫੋਨ ਲਾਓ ਵੀ ਰੇਟ ਦੇ ਵਿੱਚ ਸਮਝ ਆ ਰਹੀ ਹੈ, ਜੇ ਇੰਨੇ ਕੁ ਰੇਟ 'ਚ ਜੱਚ ਰਿਹਾ ਟਰੈਕਟਰ ਆਪਾਂ ਨੂੰ।
ਠੀਕ ਹੈ ਜੀ,
ਕੋਈ ਆਪਣੇ ਬਾਹਲੇ ਲੰਮੇ ਚੌੜੇ ਫਰਕ ਨਹੀਂ ਹੁੰਦੇ ਰੇਟਾਂ ਦੇ, ਪੰਜਾਬ ਨੰਬਰ ਹੁੰਦੇ ਕਿ ਟਰੈਕਟਰ ਆਪਣੇ ਵਧੀਆ ਹੁੰਦੇ ਨੇ ਜੀ।
ਠੀਕ ਹੈ ਜੀ।
ਹਾਂ, ਕਿਉਂ ਵੱਧ ਤੋਂ ਵੱਧ ਕੋਈ 10 5 15,000 ਰੁਪਇਆ ਸੋਚ ਕੇ ਰੇਟ ਲਾਇਆ ਕਰੋ ਵੀ ਆਪਾਂ ਇੰਨਾ ਕੁ ਕੋਈ ਲੈਸ ਲੁੱਸ ਕਰਵਾ ਲਾਂਗੇ।
ਤੇ ਠੀਕ ਹੈ ਜੀ,
ਲੋਨ ਵਾਲਾ ਜੀ ਆਪਣਾ ਲੱਖ ਦਾ 9,500 9,000 ਰੁਪਇਆ ਸਾਲ ਦਾ ਵਿਆਜ ਆ, ਤੇ 11 ਮਾਡਲ ਤੋਂ ਪਲੱਸ ਲੋਨ ਹੋਊਗਾ।
ਠੀਕ ਹੈ ਜੀ,
ਥੱਲੇ ਵਾਲੇ ਟਰੈਕਟਰ ਤੇ 11 ਮਾਡਲ ਤੋਂ ਥੱਲੇ ਲੋਨ ਨਹੀਂ ਹੁੰਦਾ, ਥੱਲੇ ਵਾਲਾ ਆਪਾਂ ਨੂੰ ਕੈਸ਼ ਹੀ ਲੈਣਾ ਪੈਣਾ ਗਾ।
ਠੀਕ ਹੈ ਜੀ। ਕੈਸ਼ ਹੀ ਲੈਣਾ ਪੈਣਾ।
ਹਾਂ, ਕੋਈ ਉਹਦਾ ਊਂ ਹਫਤਾ 5 ਦਿਨ ਆਪਾਂ ਕਿਸੇ ਬੰਦੇ ਨੂੰ ਕਹਾ ਕੇ ਤਾਂ ਉਧਾਰ ਕਰ ਲਈਏ, ਨਹੀਂ ਉਹ ਟਰੈਕਟਰ ਆਪਾਂ ਨੂੰ ਨਗਦੀ ਲੈਣਾ ਪੈਣਾ ਗਾ।
ਠੀਕ ਹੈ ਜੀ, ਠੀਕ ਹੈ ਜੀ।
ਜਿਹੜਾ 11 ਮਾਡਲ ਤੋਂ ਉੱਪਰ ਹੈਗਾ ਉਹ ਟਰੈਕਟਰ ਦੇ ਜਿਉਂ ਜਿਉਂ ਮਾਡਲ ਦੇ ਉੱਚੇ ਦੇ ਹਿਸਾਬ ਨਾਲ ਲੋਨ ਹੋਈ ਜਾਊਗਾ, ਕੋਈ ਵਹਿਮ ਵਾਲੀ ਗੱਲ ਨਹੀਂ, ਲੋਨ ਕਰਵਾ ਦਾਂਗੇ, ਜਿੱਥੋਂ ਦਾ ਮਰਜ਼ੀ ਕਰਵਾ ਸਕਦੇ ਹੋ।
ਹਾਂਜੀ, ਠੀਕ ਹੈ ਜੀ,
ਪੰਜਾਬ ਪੰਜਾਬ ਦਾ ਲੋਨ ਆਪਾਂ ਹਰੇਕ ਥਾਂ ਕਰ ਦਿੰਦੇ ਹਾਂ।
ਠੀਕ ਹੈ ਜੀ। ਜੇ ਹੁਣ ਆਪਾਂ 69 ਗੱਲ ਕਰੀਏ, ਕਿਸੇ ਨੇ ਟਰੈਕਟਰ ਕਟਾਉਣਾ ਚਾਹਿਆ ਜਾਂ ਵੇਚਣਾ ਹੀ ਚਾਹਿਆ?
ਕੋਈ ਗੱਲ ਨਹੀਂ, ਆਪਾਂ ਨੂੰ ਜੇ ਕੋਈ ਟਰੈਕਟਰ ਦਾ ਵਿਕਿਆਊਗਾ ਕਿਸੇ ਦਾ, ਆਪਾਂ ਫੋਟੋਆਂ ਪਾ ਦਿਓ, ਜੇ ਕੋਈ ਆਪਣੇ ਸਮਝ 'ਚ ਆਪਾਂ ਰੇਟ ਲਾ ਦਾਂਗੇ, ਬਾਕੀ ਆਪਾਂ ਵਿੱਚ ਵੀ ਕੱਟ ਲਾਂਗੇ।
ਹਾਂਜੀ, ਠੀਕ ਹੈ ਜੀ। ਹਾਂਜੀ,
ਕੋਈ ਗੱਲ ਨਹੀਂ, ਜਿੰਨਾ ਰੇਟ ਲਾਤਾ ਕੋਈ ਵਾਜਬ ਉਹ ਰੇਟ ਅਗਲੇ ਨੂੰ ਦੱਸ ਦਾਂਗੇ, ਜੇ ਆਪਾਂ ਨੂੰ ਕੋਈ ਹੋਰ ਵੱਧ ਦਿੰਦਾ ਅਗਲੇ ਨੂੰ ਦੇ ਸਕਦਾ, ਆਪਾਂ ਕਿਹੜਾ ਰੇਟ ਲਾਵਾਂਗੇ ਟਰੈਕਟਰ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਬਾਈ ਜੀ?
ਮੋਬਾਈਲ ਨੰਬਰ ਆਪਣਾ 98722 93899।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਠੀਕ ਹੈ ਬਾਈ।
ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।